ہاں جی، ਸਤਿ ਸ਼੍ਰੀ ਅਕਾਲ ਜੀ। ਤੇ ਚੈਨਲ ਨੂੰ ਸਾਰੇ ਜਣੇ ਪਹਿਲਾਂ ਤੇ ਕਰ ਦਿਓ ਸਬਸਕ੍ਰਾਈਬ। ਤੇ ਦੂਸਰੀ ਗੱਲ ਇਹ ਆ ਵੀ ਅੱਜ ਇਹਨੂੰ ਸਾਰੇ ਹੀ ਪੁਲ ਨੂੰ ਪੇਂਟ ਕਰਾਂਗੇ ਆਪਾਂ। ਇੱਥੇ ਬਲੈਕ ਪੇਂਟ ਕਰਾਂਗੇ, ਇੱਧਰ ਵੀ ਸਕਾਈ ਬਲੂ ਕਰਾਂਗੇ, ਇੱਧਰ ਵੀ ਸਕਾਈ ਬਲੂ ਤੇ ਵਿੱਚ ਵਾਈਟ ਕਲਰ ਦੀਆਂ ਜੇਹੜੀਆਂ ਉਹ ਲਾਈਨਾਂ ਪਾ ਦਾਂਗੇ, ਜਿੱਦਾਂ ਆਮ ਸੜਕ ਤੇ ਪੈਂਦੀਆਂ, ਉਹ ਪਾ ਦਾਂਗੇ। ਤੇ ਸੋ ਮੇਰੇ ਨਾਲ ਜੱਸੀ, ਆਪਾਂ ਰਲ ਮਿਲ ਕੇ ਤੇ ਕਰਦੇ ਆਂ ਹੁਣ। ਤੇ ਹੁਣ ਪਹਿਲਾਂ ਆਪਾਂ ਟਰੈਕਟਰ ਤੇ ਜਾ ਕੇ ਤੇ ਪੇਂਟ ਲੈ ਕੇ ਆਈਏ, ਠੀਕ ਐ ਆਪਣਾ।
ਲਓ ਵੀ ਆਪਣਾ ਟਰੈਕਟਰ ਤੇ ਪੇਂਟ ਦਾ ਸਮਾਨ ਕਰਤਾ ਲੋਡ। ਹੁਣ ਆਪਾਂ ਪੇਂਟ ਦਾ ਡੱਬਾ ਲੈ ਕੇ ਜਾਈਏ ਉੱਥੇ।
ਬਸ। ਹੁਣ ਇਹਨੂੰ ਸਮਾਨ ਨੂੰ ਆਪਾਂ ਉਤਾਰ ਦਈਏ। ਹੁਣ ਆਹ ਪੇਂਟ ਨੂੰ ਇੱਥੇ ਲਾਹ ਦਈਏ ਵੀ।
ਵੀ ਆਪਾਂ ਬਾਕੀ ਵੀ ਪੇਂਟ ਦਾ ਸਮਾਨ ਲੈ ਕੇ ਆਈਏ, ਆਪਾਂ ਟਰੈਕਟਰ ਕੱਢੀਏ ਹੁਣ ਬਾਹਰ, ਲੈ ਕੇ ਆਈਏ ਸਮਾਨ। ਲਓ ਵੀ ਆਪਣਾ ਪੇਂਟ ਵੀ ਲੱਦ ਲਿਆ ਵਾ ਬਾਕਸ ਤੇ ਆਪਣਾ ਬੁਰਸ਼ ਵੀ ਲੱਦ ਲਿਆ ਵਾ। ਹੁਣ ਆਪਾਂ ਲੈ ਕੇ ਚੱਲੀਏ ਪੇਂਟ ਵਾਲੀ ਜਗ੍ਹਾ ਤੇ।
ਚੱਲ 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 ਸ਼ੇਰਾ।
ਝੋਟਾ ਬੁੱਕਦਾ ਈ ਆ, ਝੋਟਾ ਬੁੱਕਦਾ ਈ ਆ। ਲਓ ਵੀ ਪਹੁੰਚ ਗਿਆ ਆਪਣਾ ਟਰੈਕਟਰ ਆਪਣੀ ਜਗ੍ਹਾ ਤੇ।
ਹੁਣ ਇਹਦਾ ਲਾਹ ਦਈਏ ਸਮਾਨ। ਚੱਲ ਹੁਣ ਟਰੈਕਟਰ ਲੈ ਜਾਈਏ ਆਪਾਂ ਅੱਗੇ।
ਲਓ ਵੀ ਟਰੈਕਟਰ ਆ ਗਿਆ ਆਪਣਾ ਪੁਲ ਦੇ ਥੱਲੇ। ਲਓ ਵੀ ਆਪਣੀ ਲਾਸਟ ਡੱਬੀ ਰਹਿ ਗਈ ਪੇਂਟ ਦੀ, ਇਹ ਵੀ ਲੈ ਚੱਲੀਏ ਆਪਾਂ ਉੱਥੇ। ਇਹ ਆਪਣਾ ਪੁਲ ਤੇ ਪਾਰ ਕਰੀਏ ਇੱਥੇ ਤੇ ਫਿਰ ਲਾਈਏ ਆਪਣਾ ਸਾਰਾ ਸਮਾਨ।
ਚੱਲ ਵੀ ਲਾਹ ਦੇ ਸਮਾਨ ਹੁਣ ਆਹ ਜਿਹੜਾ ਨਾਲ ਹੀ। ਚੱਲ ਵੀ ਹੁਣ ਟਰੈਕਟਰ ਨੂੰ ਆਪਾਂ ਲੈ ਜਾਈਏ ਅੱਗੇ।
ਲਓ ਵੀ ਪੇਂਟ ਦੇ ਆਪਾਂ ਡੱਬੇ ਸਾਰੇ ਲੈ ਆਂਦੇ ਆ, ਬਾਕੀ ਬਰਸ਼ ਰਹਿ ਗਏ, ਉਹ ਵੀ ਲੈ ਕੇ ਆਈਏ।
ਲੈ ਵੀ ਆਪਣੇ ਹੁਣ ਬਰਸ਼ ਵੀ ਲੈ ਕੇ ਅਸੀਂ ਚੱਲੇ ਆਂ ਟਰੈਕਟਰ ਤੇ 5911 ਤੇ।
جی شیرا، اوہ ٹویا پا تا ای اوہ۔
اوہ جھوٹا۔
ٹویا پا تا ای۔ اوہ ਟੋਇਆ ਪਾ تا ای، ویکھ کداں ہے، پھس گیا ای۔ لے شیرا، کم پھسواں، ਟੋਇਆ ਪਾ تا ای، ویکھ لا۔ جتھے جاندا اوتھے پھس ای جاندا آ۔ چل شیرا، اچھا نا، ٹائر پین والے ہن ٹریکٹر دے۔ جتھے ਜਾਂਦਾ اوتھے بہہ جاندا ای اوہ۔
لو جی منڈیا، چیک کرو، ٹویا ویکھ کنا پا تا۔
اوہ ٹریکٹر جیہدا مطلب جان پوری آ۔
کم پھسواں ہو گیا ویرو۔
اک واری نا ریڑھے چڑھ گئے پوری تیز۔ کلا ٹریکٹر چڑھ گیا، ٹرالی مگر رہ گئی۔ دوبارہ فیر کوشش کردے ہن کی کی بندا آ، کھڑدا کہ نہیں۔ برش تے آن کے ٹریکٹر دی جان تے نکلی جاندی آ وی۔ ٹریکٹر دی جان نہیں نکلدی، ایسے نال ٹائر گھمدے جاندے آ وی۔ پتا کہ بھار نہیں نا ہیگا وی۔
ایہہ ٹائر دی گٹی گھس گئی تھوڑی جیہی، اوہ وی پاؤن والی ہیگی۔
چل شیرا، چل، چل، چل۔
چل جھوٹیا چل۔ لے وی جھوٹا اپنا پورا زور لاؤن ڈیا۔ ایہہ پہنچ چلا بس پینٹ والے باکس لاگے۔
ٹریکٹر 'ਚ پاور زیادہ اصل چ۔ لے وی ہن لے کے چلے آں آپاں تارپین دا تیل۔ تارپین ہوندا کہ تاربین ہوندا، جو وی آ۔
لو وی جھوٹا اپنا بکدا ای جاندا جے۔ کم فیر لگدا پھسواں ہوؤگا۔ ہو رہیا، ہو رہیا کم پھسواں پورا۔ لو جی، جھوٹا اپنا پورا زور ڈیا مارن، پر اج لے کے جاؤگا ایہہ تارپین دا تیل۔
چل شیرا۔
لے پہنچ گیا ٹریکٹر اپنے پل تے، تے تارپین دے تیل نوں فیر ایتھے لائیے تے کریے اپنا پینٹ دا کم سٹارٹ۔
چل وی، لا دے ایتھے۔
لو وی لا دئیے آپاں تارپین دا تیل ایتھے۔ ٹریکٹر اپنا کر دئیے پارک تے اپنا پینٹ دا کم کریے شروع فیر۔
ایہدے تے ہن آپاں پا دئیے نیرو، کیونکہ ایتھے ریت پہلاں پائی ہوئی اے، ڈیڈی نے بجری وی پائی آ۔ گڈی اپنی سلپ بڑی ہوندی، اس کر کے آپاں ایہنوں راہ نوں پکیاں کر دئیے وی۔ آہ پانی رکھیا ڈیڈی نے جداں دا ہیگا ایتھے ہن۔
ہن آپاں پا تا اوہدا نیرو گھل گئے وی۔
ਲੋ ਵੀ ਨੀਰੂ ਆਪਣਾ ਲੱਗੇ ਤਿਆਰ ਕਰਨ ਤੇ ਉਹ ਘੋਲ ਕੇ ਫਿਰ ਪਾ ਦਈਏ ਆਪਣੇ ਆਹ ਪੁਲ ਤੇ। ਪੱਧਰਾ ਜਿਹਾ ਹੋ ਜਾਊਗਾ ਕੰਮ ਥੋੜ੍ਹਾ।
ریت تاں نہیں پاؤن دی لوڑ؟
ਰੇਤ ਪਾ ਦਈਏ?
ਨਹੀਂ، ਰੇਤ رہن دیندے آں۔
ਰਹਿਣ ਦਈਏ?
رہن دیندے آں نا۔ پتا کی گل اے، فیر اوہ فیر ਰੇਤ ਰੇਤ جیہی زیادہ ہو جانی اے۔ تھوڑا ویسے زیادہ کھڑبڑا ہویا نا، ਰੇਤ پا لاں گے بعد وچ، اتے اتے سٹ داں گے تھوڑی جیہی۔
ਲੋ ਵੀ ਨੀਰੂ ਆਪਾਂ ਤਰੌਂਕੀ ਹੁਣ ਇੱਥੇ۔ ਆਪਣਾ ਹੋ ਜਾਊਗਾ ਪੱਕਾ ਕੰਮ ਥੋੜ੍ਹਾ। ਉਹ ਵੀ ਕੰਡ ਹੁਣ ਆਪਾਂ ਇਹਨੂੰ ਵਿਛਾ ਦਈਏ ਸਾਰੇ ਪਾਸੇ, ਪੱਧਰਾ ਜਿਹਾ ਹੋ ਜਾਊਗਾ ਥੋੜ੍ਹਾ ਕੰਮ ਹੋਰ।
خشک اے نا، جگہ بڑی خشک اے۔
ਲੋ ਵੀ ਆਪਾਂ ਸੀਮਿੰਟ ਥੋੜ੍ਹਾ ਜਿਹਾ ਹੋਰ ਤਰੌਂਕਤਾ ਵਾ, ਤੇ ਇਹਨੂੰ ਵੀ ਆਪਾਂ ਕਰ ਦਈਏ ਪੱਧਰਾ। ਲੋ ਵੀ ਪੁਲ ਆਪਣਾ ਹੋ ਗਿਆ ਤਿਆਰ, ਕਰਤਾ ਆਪਾਂ ਸੀਮਿੰਟ ਪਾ ਕੇ ਪੱਕਾ ਪੂਰਾ ਇਹਨੂੰ। ਹੁਣ ਆਪਣੇ ਟਾਇਰ ਇੱਥੋਂ ਨਹੀਂ ਫਿਸਲਿਆ ਕਰਨਗੇ, ਅਰਮਾਨ ਆਪਣੇ ਟਰੈਕਟਰ ਚੜ੍ਹ ਜਿਆ ਕਰਨੇ ਇੱਥੋਂ।
ਡੱਬਾ ਪھڑ۔
ਆਪਾਂ ਪੇਂਟ ਦੇ ਬਾਕਸ ਖੋਲ੍ਹਤੇ ਆ ਤੇ ਆਹ ਆਪਾਂ ਸਾਫ਼ ਕਰ ਲਈਏ ਆਪਣਾ ਪੁਲ, ਫਿਰ ਆਪਾਂ ਇਹਦੇ ਉੱਤੇ ਪੇਂਟ ਕਰ ਦਿੰਨੇ ਆਂ।
کیونکہ اوداں ہونا نہیں نا، پہلاں ایہنوں صاف کراں گے تے فیر ای ہوؤگا۔
ਆਪਾਂ ਤਾਰਪੀਨ ਦਾ ਤੇਲ ਮਿਕਸ ਕਰ ਦਈਏ।
بڑا آ اینا کو، ہیں؟
ਲੋ ਜੀ, ਪੇਂਟ ਕਰਨਾ ਆਪਾਂ ਕਰਤਾ ਸਟਾਰਟ।
ਸੜਕ ਆਪਣੀ ਬਲੈਕ کرن ڈئے کہہ۔
ਆਪਾਂ ਸੜਕ ਪੂਰੀ ਬਲੈਕ ਕਰਕੇ ਫਿਰ ਇਹਦੇ ਵਿੱਚ ਐਂ ਪੂਰੀਆਂ ਚਿੱਟੀਆਂ ਲੀਕਾਂ ਵਾਹਾਂਗੇ ਤੇ ਕਰਕੇ ਰੈਡੀ ਆਪਾਂ ਫਿਰ ਤੁਹਾਨੂੰ ਦਿਖਾਉਂਦੇ ਆਂ। ਲੋ ਜੀ, ਆਪਣਾ ਅੱਧਾ ਪੁਲ ਹੋ ਗਿਆ ਪੇਂਟ। ਲੋ ਜੀ, ਪੁਲ ਆਪਾਂ ਕਰਤਾ ਪੂਰਾ ਪੇਂਟ।
ਪੂਰਾ ਰੈਡੀ ਕਰਤਾ ਆਪਾਂ। ਹੋਰ ਵੀ ਇਹਦੀ ਡੈਕੋਰੇਸ਼ਨ ਵੀ ਕਰਦੇ ਆ, ਆਪਣੀਆਂ ਵਾਈਟ ਲਾਈਨਾਂ ਵਾਵਾਂਗੇ ਇਹਦੇ ਉੱਤੇ। ਆਪਾਂ ਬਲੂ ਪੇਂਟ ਵਾਲੀ ਡੱਬੀ ਨੂੰ ਖੋਲ੍ਹਣ ਲੱਗੇ ਆ, ਉਹਨੂੰ ਕਰਕੇ ਉਹ 'ਚ ਕਰੀਏ ਤਾਰਪੀਨ ਦਾ ਤੇਲ ਮਿਕਸ। ਚੱਲ ਖੁੱਲ੍ਹ ਗਈ ਡੱਬੀ। ਉਹ ਬਲੂ ਕਲਰ ਦਾ, ਇਹਦੇ ਵਿੱਚ ਵਾਈਟ ਮਿਕਸ ਕਰਾਂਗੇ ਪੇਂਟ, ਫਿਰ ਸਕਾਈ ਬਲੂ ਜਿਹਾ ਹੋ ਜਾਊਗਾ ਥੋੜ੍ਹਾ ਰੰਗ ਇਹਦਾ। ਵਿੱਚ ਵਾਈਟ ਪੇਂਟ ਕਰਨ ਲੱਗੇ ਆ ਮਿਕਸ, ਸਕਾਈ ਬਲੂ ਜਿਹਾ ਹੋ ਜਾਊਗਾ। ਉਹ ਵੇਖੋ, ਮਾੜੀ ਮਾੜੀ ਸ਼ੇਡ ਮਾਰਨ ਡਿਆ ਨਾ ਸਕਾਈ ਬਲੂ ਦੀ।
ਮਾੜੀ ਮਾੜੀ ਕੋਈ ਚੰਗੀ ਕਰਾਂਗੇ।
ਲੋ ਵੀ, ਹੋ ਗਿਆ ਜੀ ਆਪਣਾ ਸਕਾਈ ਬਲੂ ਕਲਰ।
ਥੋੜ੍ਹਾ ਤਾਰਪੀਨ ਦਾ ਤੇਲ ਥੋੜ੍ਹਾ ਪਾ ਲਈਏ, ਕਿਉਂਕਿ ਮਿਕਸ ਕਰ ਲਈਏ। ਹੁਣ ਇਹਦੇ ਆ ਫੱਟੀਆਂ ਤੇ ਸਾਈਡਾਂ ਤੇ ਪੇਂਟ ਕਰ ਦੇਣ ਲੱਗੇ ਜਿਹੜੇ ਪੁਲ ਦੇ, ਉਹ ਸੇਫਟੀ ਵਾਸਤੇ ਵੀ ਕੋਈ ਚੀਜ਼ ਡਿੱਗੇ ਨਾ ਬਾਹਰ, ਗੱਡੀ ਕੋਈ, ਤੇ ਮੈਂ ਕਿਹਾ ਉਹਨੂੰ ਪੇਂਟ ਕਰ ਦਈਏ।
ਲੋ ਵੀ ਹੁਣ ਆਪਾਂ ਦੋਵੇਂ ਜਣੇ ਲੱਗੇ ਲੱਗਣ, ਕਰੀਏ ਛੇਤੀ ਮੁਕਾਈਏ ਕੰਮ। ਲੋ ਵੀ ਆਪਾਂ ਸਾਈਡਾਂ ਪੂਰੀਆਂ ਕਰਤੀਆਂ ਪੇਂਟ ਪੁਲ ਦੀਆਂ।
ਠੀਕ ਐ।
ਕਮੈਂਟਾਂ 'ਚ ਦੱਸਿਓ ਕਿੱਦਾਂ ਦੀਆਂ ਸਹੀ ਲੱਗਣ ਡੀਆਂ।
ਮਿਹਨਤ ਬੜੀ ਭਰਾਵਾ ਲਾਈ, ਸਾਰੇ ਜਣੇ ਸਹੀ ਕਿਹੋ ਵੀ ਹੁਣ ਕਿ ਨਹੀਂ ਵੀ।
ਆਹ, ਰਾਤ ਪੈ ਗਈ ਕਰਦਿਆਂ ਕਰਦਿਆਂ। ਅਜੇ ਇੱਥੇ ਚਿੱਟੀਆਂ ਜਿਹੀਆਂ ਲੀਕਾਂ ਵੀ ਰਹਿੰਦੀਆਂ ਰੋਡ ਤੇ ਆਪਣੇ ਪੁਲ ਤੇ। ਲੋ ਵੀ ਹੁਣ ਆਪਾਂ ਥੱਲੇ ਸਾਈਡ ਤੇ ਫੱਟਾ ਸੀ ਇੱਕ, ਉਹਨੂੰ ਵੀ ਡੇ ਆ ਵਾਈਟ ਕਲਰ ਦਾ ਪੇਂਟ ਕਰਨ। ਦੱਸਿਓ ਕਮੈਂਟ 'ਚ ਹੁਣ ਸਹੀ ਐ।
ਕੰਮ ਸਹੀ ਐ ਭਰਾਵਾ, ਮਿਹਨਤ ਬੜੀ ਕੀਤੀ ਐ ਕਿ ਨਹੀਂ?
ਹਾਂਜੀ, 8 ਵੱਜ ਚੱਲੇ ਜੇ। ਪੁਲ ਆਪਣਾ ਹੋ ਗਿਆ ਪੂਰਾ ਰੈਡੀ, ਕਰਤਾ ਪੇਂਟ। ਬਸ ਆਪਣੀਆਂ ਵਿਚਕਾਰ ਲਕੀਰਾਂ ਮਾਰਨ ਵਾਲੀਆਂ ਰਹਿ ਗਈਆਂ ਵਾ, ਬਾਕੀ ਸਭ ਓਕੇ ਡਨ ਹੋ ਗਿਆ ਪੂਰਾ।
ਲੈ ਵੀ ਮਿੱਤਰਾ, ਟਾਈਮ ਤੇ ਬੜਾ ਲੱਗਾ, ਪਰ ਇਹ ਵੀ ਸੋਹਣਾ ਲੱਗਣ ਲੱਗ ਗਿਆ ਹਨਾ। ਇਹ ਆ ਵੀ ਉਦਾਂ ਜੇ ਕਿਤੇ ਫੱਟੀ ਉੱਪਰ ਵਾਲੀ ਵਾਈਟ ਹੋਈ ਹੁੰਦੀ ਨਾ, ਜ਼ਿਆਦਾ ਸੋਹਣੀ ਲੱਗਣੀ ਹਨਾ, ਕਿਉਂਕਿ ਹਨੇਰਾ ਹੋ ਗਿਆ। ਚਲੋ ਕੋਈ ਗੱਲ ਨਹੀਂ, ਠੀਕ ਐ। ਲਾਈਨਾਂ ਅਜੇ ਵੱਜਣੀਆਂ ਸੈਂਟਰ 'ਚ, ਲਾਈਨਾਂ ਨਿੱਕੀਆਂ ਅਜੇ ਮਾਰੀਆਂ, ਵੇਖੋ, ਲਾਈਨਾਂ ਅਜੇ ਵੱਜਣ ਵਾਲੀਆਂ ਵਾ। ਇਹ ਕੱਲ੍ਹ ਨੂੰ ਹੁਣ ਮਾਰਾਂਗੇ ਕਿਉਂਕਿ ਪੇਂਟ ਗਿੱਲਾ ਆ।
ਲੈ ਬਈ, ਇੱਥੇ ਕੁ ਤੱਕ ਕੰਮ ਪਹੁੰਚ ਗਿਆ। ਹੁਣ ਕੱਲ ਨਾ ਆਹ ਵਾਲਾ ਰੋਡ ਰੈਡੀ ਕਰਾਂਗੇ, ਆਹ ਵਾਲਾ। ਇੱਥੇ ਵੀ ਪੂਰਾ ਐਨ ਵਧੀਆ ਕਰ ਦਾਂਗੇ, ਲੁੱਕ ਲੱਕ ਪਾ ਦਾਂਗੇ ਅਸੀਂ, ਉਹ ਲੁੱਕ ਕਹਿਣਾ ਸੀਮਿੰਟ ਪਾ ਦਾਂਗੇ, ਐਨ ਓਕੇ ਕਰ ਦਾਂਗੇ।